ਮੇਲਾ ਹੈ ਤੇ ਤੁਹਾਨੂੰ ਇਸੇ ਜਗ੍ਹਾ ਤੇ ਜੋ ਮੇਲਾ ਹੈ ਸ਼ੁਰੂ ਹੋਏਗਾ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ। ਤੇ ਸਭ ਤੋਂ ਬੜਾ ਜਿਹੜਾ ਝੂਲਾ ਹੈ ਕਿਸ਼ਤੀ ਤੇ ਚੰਡੋਲ ਜੋ ਤਿਆਰੀਆਂ ਨੇ ਇਹਨਾਂ ਦੀ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੇ ਝੂਲੇ ਨੇ ਇਹ ਇਸ ਜਗ੍ਹਾ ਤੇ ਰੱਖੇ ਤੇ ਘੱਟੋ ਘੱਟ ਚਾਰ ਇੰਜੀਨੀਅਰ ਲੱਗੇ ਹੋਏ, ਚਾਰ ਇੰਜੀਨੀਅਰ ਮੈਂ ਪੁੱਛ ਕੇ ਆਇਆ ਸੀ ਉਹਨਾਂ ਨੂੰ, ਚਾਰ ਇੰਜੀਨੀਅਰ ਦੀ ਸਹਾਇਤਾ ਦੇ ਨਾਲ ਤੇ ਬਾਕੀ ਵਰਕਰਾਂ ਦੇ ਹਿਸਾਬ ਦੇ ਨਾਲ ਜੋ ਕੰਮ ਹੈ ਇਹਦਾ ਫਾਊਂਡੇਸ਼ਨ ਦਾ ਪੂਰਾ ਚੱਲ ਰਿਹਾ ਹੈ। ਤੇ ਸਭ ਤੋਂ ਬੜਾ ਜੋ ਕਿਸ਼ਤੀ ਹੈ, ਝੂਲਾ ਹੈ, ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ ਤੇ ਬੜੇ ਬੜੇ ਜੋ ਝੂਲਾ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਇੱਕ ਸੌ ਪੱਚੀ ਫੁੱਟ ਦਾ ਲਗਭਗ ਜੋ ਹੈ ਚੰਡੋਲ, ਚਾਰ ਪੰਜ ਚੰਡੋਲ ਲੱਗੇ ਹੋਏ ਆ ਝੂਲੇ ਦੇ ਵਿੱਚ, ਲਗਭਗ ਚਾਰ ਕਿਸ਼ਤੀ ਹੈ, ਦੋ ਮੌਤ ਦਾ ਖੂਹ, ਹੋਰ ਵੀ ਜੋ ਝੂਲੇ ਨੇ ਉਹ ਲੱਗਣੇ ਬਾਕੀ ਨੇ। ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਤੁਸੀਂ ਦੱਸਣਾ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ।